ਸਾਡੇ ਦੇਸ਼ ਦੀ ਇੱਕ ਕਹਾਵਤ ਹੈ, ਜਿਹੜਾ ਬੰਦਾ ਗੁੰਗਾ ਹੋਵੇਗਾ ਬੋਲਾ ਹੋਵੇਗਾ। ਤੁਸੀਂ ਕਈ ਵਾਰ ਸੁਣਿਆ, ਇਹ ਗੁੰਗਾ ਬੋਲਾ ਹੈ ਜੀ। ਯੂਰਪ ਵਾਲੇ ਨਹੀਂ ਮੰਨਦੇ ਇਸ ਗੱਲ ਨੂੰ। ਯੂਰਪ ਦੇ 26 ਦੇਸ਼ ਨੇ, ਸ਼ਾਨਗਾਨ ਵੀਜ਼ਾ ਮਿਲ ਜੇ, ਜਿਹੜੇ ਮੁਲਕ 'ਚ ਮਰਜ਼ੀ ਜਾਓ। ਉੱਥੇ ਇੱਕ ਰੋਮ ਛੋਟਾ ਜਿਹਾ ਸ਼ਹਿਰ ਹੈ, ਉੱਥੇ ਦੇਸ਼ ਦਾ ਕੰਟਰੋਲ ਨਹੀਂ। ਉੱਥੇ ਜਿਹੜਾ ਪਾਦਰੀ ਹੈ ਨਾ, ਜਿਸ ਤਰ੍ਹਾਂ ਸਾਡਾ ਅਕਾਲ ਤਖਤ ਦਾ ਜਥੇਦਾਰ ਹੈ, ਉਹ ਪਾਦਰੀ ਸਾਰੇ ਪਾਦਰੀਆਂ ਦਾ ਮੁਖੀ ਹੈ। ਉੱਥੇ ਗੁਰੂ ਨਾਨਕ ਸਾਹਿਬ ਗਏ ਨੇ। ਰੂਮ ਵਾਲੇ ਇਸ ਗੱਲ ਨੂੰ ਨਹੀਂ ਮੰਨਦੇ। ਉਹ ਕਹਿੰਦੇ ਨਹੀਂ ਨਹੀਂ ਨਹੀਂ, ਤੁਸੀਂ ਕਹਿੰਦੇ ਜਿਹੜਾ ਬੰਦਾ ਗੁੰਗਾ ਬੋਲਾ, ਅਸੀਂ ਕਹਿੰਦੇ ਨਹੀਂ, ਜਿਹੜਾ ਬੋਲਾ ਹੈ ਨਾ ਉਹ ਗੁੰਗਾ ਹੋਵੇਗਾ। ਹੈਰਾਨਗੀ ਹੋ ਗਈ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਬੋਲਾ ਬੰਦਾ ਗੁੰਗਾ ਹੋ ਜੇ। ਉਹ ਕਹਿੰਦੇ ਗਿਆਨੀ ਜੀ, ਜਿਹੜੇ ਬੰਦੇ ਸੁਣਿਆ ਹੀ ਕੁਝ ਨਹੀਂ, ਉਹ ਗੁੰਗਾ ਬੋਲੂ ਖਾਕ ਬੋਲੂ ਕੀ, ਉਹ ਨਹੀਂ ਕੋਈ ਬੋਲ ਸਕਦਾ। ਬੋਲੇ ਬੰਦੇ ਦਾ ਸੰਸਾਰ ਨਾਲ ਕੋਈ ਸੰਬੰਧ ਨਹੀਂ ਬਣਦਾ। ਕੀ ਬੋਲੂ ਵਿਚਾਰਾ, ਗੁੰਗਾ ਹੀ ਰਹੂ ਨਾ, ਸੁਣਿਆ ਹੀ ਕੁਝ ਨਹੀਂ, ਜਵਾਬ ਕੀ ਦੇਊਗਾ।